ਮੈਂ ਹੈਰਾਨ ਆ ਇਸ ਗੱਲ ਤੋਂ, ਜਿਹੜੀ ਸਰਕਾਰ ਕੂੜੇ ਦੇ ਡੰਪ ਨੂੰ ਲੈ ਕੇ ਇੰਦਰਬੀਰ ਸਿੰਘ ਨਿੱਜਰ ਜਿਹੜੇ ਸੀ ਐਮ ਐਲ ਏ ਬਣੇ ਆ ਜਿਹਦੇ ਸਿਰ ਤੇ, ਤੇ ਪਰ ਉਹਨਾਂ ਨੇ ਵੇਖੋ ਉਹ ਕੂੜੇ ਦੇ ਡੰਪ ਨੂੰ ਹਟਾਉਣ ਦੀ ਬਜਾਏ ਸਾਰੇ ਸ਼ਹਿਰ ਨੂੰ ਹੀ ਡੰਪ ਬਣਾਤਾ ਕੂੜੇ ਦਾ।
ਸਾਨੂੰ ਪਤਾ ਵਾ। ਇੱਕ ਇੱਕ ਅੱਠ ਅੱਠ ਦਿਨ, ਦਸ ਦਸ ਦਿਨ ਕੂੜੇ ਵਾਲੀ ਗੱਡੀ ਨਹੀਂ ਆਉਂਦੀ ਇੱਥੇ। ਇੱਥੋਂ ਦਾ ਕੌਂਸਲਰ ਹੈਗਾ ਏ ਬੱਬਰ ਆ, ਨਾਲ ਹੀ ਉਹਨਾਂ ਦੀ ਦੁਕਾਨ ਹੈਗੀ ਆ।
ਸਭੇ ਥਾਂ ਨਹੀਂ ਤੁਧ ਜਿਹਾ। ਵਾਹਿਗੁਰੂ ਜੀ, ਗੱਲ ਪਤਾ ਕੀ, ਹਾਲਾਤ ਏਡੇ ਕੁ ਮਾੜੇ ਆ। ਅੱਗੇ ਤੇ ਇੱਕ ਡੰਪ ਸੀ ਭਗਤਾਂ ਵਾਲੇ ਦਾ ਡੰਪ ਜਿਹੜਾ ਬੜਾ ਮਸ਼ਹੂਰ ਸੀ, ਹੁਣ ਹਰ ਵਾਰਡ 'ਚ ਹਰ ਗਲੀ 'ਚ ਡੰਪ ਬਣ ਚੁੱਕਾ ਕੂੜੇ ਦਾ।
ਵਾਰਡ ਨੰਬਰ ਸੰਤਾਲੀ ਵਿੱਚ ਪਹੁੰਚੇ ਆ। ਸਫਾਈ ਨੂੰ ਜਿਹੜੇ ਕਹਿ ਰਹੇ ਨੇ, ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਸਰਕਾਰਾਂ ਵੱਲੋਂ, ਆਪਾਂ ਸਫਾਈ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੈ, ਪਰ ਇਹ ਗੁਰੂ ਨਗਰੀ ਦੇ ਵਿੱਚ ਵੇਖੋ ਜੀ, ਨਜ਼ਦੀਕ ਹੀ ਹਰਿਮੰਦਰ ਸਾਹਿਬ ਆ। ਜੇ ਵੇਖਿਆ ਜਾਵੇ ਆਪਾਂ ਟਾਹਲੀ ਵਾਲੇ ਚੌਂਕ ਵਿਖੇ ਪਹੁੰਚੇ ਹੋਏ ਆ। ਕੂੜੇ ਦੇ ਹਾਲਾਤ ਇਦਾਂ ਦੇ ਪੈਦਾ ਹੋ ਚੁੱਕੇ ਨੇ, ਜਿਹੜੇ ਦੁਕਾਨਾਂ ਦੇ ਬਾਹਰ ਹੀ ਕੂੜੇ ਦੇ ਢੇਰ ਲੱਗੇ ਹੋਏ ਨੇ। ਉੱਥੋਂ ਦੇ ਜਿਹੜੇ ਦੁਕਾਨਦਾਰ ਨੇ, ਪਹਿਲਾਂ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਰ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਜੇ ਕੂੜੇ ਬਾਰੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਸਾਡੀ ਪੱਕੀ ਰਿਹਾਇਸ਼ ਤੇ ਵੋਟਾਂ ਪਾਉਣ ਲੱਗੇ ਪਾਉਣੇ ਤੇ ਸਾਡੇ ਕੋਲ ਹੱਥ ਜੋੜਦੇ ਆ, ਤੇ ਬਾਅਦ ਜਦੋਂ ਅਸੀਂ ਕੋਈ ਆਪਣਾ ਕੰਮ ਕਰਾਉਣਾ ਹੋਵੇ ਤੇ ਇਹ ਭੱਜਦੇ ਅੱਗੇ।
ਇੱਥੇ ਦੇ ਬੱਚੇ ਹੁੰਦੇ ਆ।
ਇੱਥੋਂ ਦਾ ਇੰਨੇ ਕੂੜੇ ਵਿੱਚ ਸਾਨੂੰ ਦੁਕਾਨਦਾਰ ਤੇ ਬਹਿਣਾ, ਦੁਕਾਨ ਤੇ ਬਹਿਣਾ ਕਿੰਨਾ ਔਖਾ ਹੁੰਦਾ ਇਹ ਸਾਨੂੰ ਪਤਾ ਵਾ। ਇੱਕ ਇੱਕ ਅੱਠ ਅੱਠ ਦਿਨ, ਦਸ ਦਸ ਦਿਨ ਕੂੜੇ ਵਾਲੀ ਗੱਡੀ ਨਹੀਂ ਆਉਂਦੀ ਇੱਥੇ। ਇੱਥੋਂ ਦਾ ਕੌਂਸਲਰ ਹੈਗਾ ਏ ਬੱਬਰ।
ਤੇ ਕੀ ਕਹਿਣਾ ਚਾਹੁੰਦੇ, ਕੀ ਤੁਸੀਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦੇ ਆ ਇਹੋ ਜਿਹੇ ਜਿਹੜੇ ਕੂੜੇ ਦੇ ਹਾਲਾਤ ਜਿਹੜੇ ਪੈਦਾ ਹੋਏ?
ਉਹਨਾਂ ਦੇ ਕਈ ਵਾਰੀ ਆਪਾਂ ਇਹ ਕਹਿ ਚੁੱਕੇ ਆ, ਆ ਨਾਲ ਹੀ ਉਹਨਾਂ ਦੀ ਦੁਕਾਨ ਹੈਗੀ ਆ, ਉਹ ਸਾਰ ਰੋਜ਼ ਵੇਖਦੇ ਵੀ ਆ, ਇੱਥੇ ਆ ਕੇ ਵੇਖ ਕੇ ਲ- ਲੰਘ ਜਾਂਦੇ ਮਤਲਬ ਕਿ।
ਇਹ ਤੇ ਨਗਰ ਨਿਗਮ ਜਿਹੜੇ ਕਾਰਪੋਰੇਸ਼ਨ ਦਾ ਮੇਨ ਬਣਦਾ ਵਾ, ਜਿਹੜਾ ਵੱਡੇ ਵੱਡੇ ਦਾਅਵੇ ਕਰ ਰਹੇ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਮੇਅਰ ਵੀ ਬੈਠੇ ਨੇ, ਉਹ ਕਹਿੰਦੇ ਆ ਇਹ ਇੱਕ ਨਹੀਂ ਪੂਰੇ ਆਪਾਂ ਮੁਹਿੰਮ ਸ਼ੁਰੂ ਕੀਤੀ ਹੋਈ ਆ। ਜੇ ਦੇਖਿਆ ਗਿਆ ਮੌਜੂਦਾ ਹੁਣ ਤੁਹਾਡੀ ਵਾਰਡ ਦੇ ਵਿੱਚ ਆਪਾਂ ਆ ਕੇ ਵੇਖਿਆ ਵਾ, ਹਾਲਾਤ ਇਹੋ ਜਿਹੇ ਆ, ਤੇ ਫਿਰ ਕਿਹਨੂੰ ਕਹਿਣਾ ਕਿਹਨੂੰ ਚਾਹੁੰਦੇ ਜੇ, ਕੀ ਮੰਗ ਕੀ ਕਰਦੇ ਜੀ ਮੇਨ ਸਾਰੀ ਮੰਗ ਕੀ ਕਰਦੇ ਜੀ ਤੁਸੀਂ?
ਮੰਗ ਅਸੀਂ ਕੀ ਕਰੀਏ, ਅਸੀਂ ਕਹਿੰਦੇ ਕਿ ਬਸ ਸਫਾਈ ਚਾਹੀਦੀ ਸਾਨੂੰ ਚਾਹੀਦੀ ਹੈ, ਕੋਈ ਗੌਰਮੈਂਟ ਆਏ ਸਫਾਈ ਚਾਹੀਦੀ ਹੈ। ਹਾਂ।
ਇਹ ਕਦੋਂ ਚੁੱਕਦੇ ਆ ਜੀ ਕੂੜਾ, ਕਦੋਂ ਚੁੱਕਿਆ ਜਾਂਦਾ?
ਹਾਂਜੀ, ਇਹ ਘੱਟੋ ਘੱਟ ਪੰਦਰਾਂ ਦਿਨ, ਪੰਦਰਾਂ ਵੀਹ ਦਿਨ ਬਾਅਦ, ਉਹ ਵੀ ਜ਼ਬਰਦਸਤੀ ਅਸੀਂ ਜਾ ਕੇ ਕਹਿ ਕੇ ਆਈਏ,
ਕਦੋਂ
ਕਹਿ ਕਹਿ ਕੇ ਕਹਿ ਕਹਿ ਕੇ ਚੁੱਕਿਆ ਜਾਂਦਾ,
ਆਪਣੇ ਕੋਲੋਂ ਪੈਸੇ ਦਈਏ ਫਿਰ।
ਆਪਾਂ ਪੈਸੇ ਵੀ ਦਿੰਦੇ ਆ ਚੁਕਾ, ਆਪਾਂ ਇਹ ਪੈਸੇ ਦਿੰਦੇ ਆ। ਚਾਰ ਗਲੀਆਂ, ਚਾਰ ਪ- ਪੰਜ ਗਲੀਆਂ ਦਾ ਸਾਰਾ ਕੂੜਾ ਇੱਥੇ ਸੁੱਟਦੇ ਆ, ਤੇ ਸਾਡੀ ਇੱਥੇ ਦੁਕਾਨਾਂ ਬੰਦ ਹੈਗੀ ਦੋ, ਉਹਨੇ ਕਰਕੇ ਸਾਰਾ ਕੂੜਾ ਇੱਥੇ ਸੁੱਟ ਦਿੰਦੇ ਆ। ਤੇ ਜੇ ਅਸੀਂ ਕਹੀਏ ਕੂੜਾ ਨਾ ਸੁੱਟੋ, ਉਹ ਸਾਨੂੰ ਅ, ਗਲ ਪੈਂਦੇ ਆ ਕੇ।
ਮੁਲਾਕਾਤ ਕਰਾ ਰਹੇ ਹਾਂ ਵਾਰਡ ਨੰਬਰ ਸੰਤਾਲੀ ਦੇ ਹੀ ਕਾਂਗਰਸ ਪਾਰਟੀ ਦੇ ਹੀ ਇੰਚਾਰਜ ਅਮਰਜੀਤ ਸਿੰਘ ਜੀ ਜੋੜਾ। ਅਮਰਜੀਤ ਸਿੰਘ ਜੋੜਾ ਜੀ, ਪਹਿਲੋਂ ਤਾਂ ਸਾਡੇ ਚੈਨਲ ਤੇ ਤੁਹਾਨੂੰ ਜੀ ਆਇਆਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਮਰਜੀਤ ਸਿੰਘ ਜੋੜਾ ਜੀ, ਆਪਾਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਦੇ ਕਾਰਜਕਾਰੀਆਂ ਦੇ ਉੱਤੇ ਗੱਲਬਾਤ ਕਰਾਂਗੇ, ਜਿੱਦਾਂ ਦੇ ਕੀ ਹਾਲਾਤ ਨੇ ਇਸ ਵਕਤ ਸਰਕਾਰ ਦੇ ਤੇ ਕਿਹੜੇ ਕਿਹੜੇ ਕੰਮ ਉਹਨਾਂ ਨੇ ਕਰਾਏ ਨੇ, ਕੀ ਲੋਕਾਂ ਦੇ ਵਿੱਚ ਕਿੱਦਾਂ ਦਾ ਮੈਸੇਜ ਗਿਆ ਵਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਤੁਸੀਂ?
ਵੇਖੋ ਜੀ, ਸਭ ਤੋਂ ਪਹਿਲੇ ਇਹ ਗੁਰੂ ਨਗਰੀ ਆ, ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜ- ਜਨਮ ਸਥਾਨ ਆ ਤੇ ਜਿੱਥੇ ਸ੍ਰੀ ਗੁਰੂ ਰਾਮਦਾਸ ਜੀ ਦਾ ਹਰਮੰਦਰ ਸਾਹਿਬ, ਸਿੱਖੀ ਦਾ ਧੁਰਾ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਵਾਹਿਗੁਰੂ ਜੀ, ਗੱਲ ਪਤਾ ਕੀ, ਹਾਲਾਤ ਏਡੇ ਕੁ ਮਾੜੇ ਆ ਪੂਰੇ ਅੰਮ੍ਰਿਤਸਰ ਸ਼ਹਿਰ ਦੇ। ਤੁਸੀਂ ਅੱਗੇ ਦੇ ਇੱਕ ਡੰਪ ਸੀ ਭਗਤਾਂ ਵਾਲੇ ਦਾ ਡੰਪ, ਜਿਹੜਾ ਬੜਾ ਮਸ਼ਹੂਰ ਸੀ, ਹੁਣ ਹਰ ਵਾਰਡ 'ਚ, ਹਰ ਗਲੀ 'ਚ ਡੰਪ ਬਣ ਚੁੱਕਾ ਕੂੜੇ ਦਾ। ਇੰਨੀ ਇਹਨਾਂ ਦੀ ਵਧੀਆ ਕਾਰਗੁਜ਼ਾਰੀ ਚੱਲਣ ਦੀ ਆਮ ਪਾਰਟੀ ਦੀ, ਤੇ ਲੋਕਾਂ ਨੇ ਇਹਨਾਂ ਤੇ ਬੜਾ ਭਰੋਸਾ ਜਤਾਇਆ ਸੀ, ਪਰ ਇਹ ਕਿਸੇ ਵੀ ਗੱਲ ਤੇ ਜਿਹੜੇ ਆ ਆਮ ਪਾਰਟੀ ਵਾਲੇ ਖਰੇ ਨਹੀਂ ਉਤਰੇ। ਤੇ ਵੇਖੋ, ਸਭ ਤੋਂ ਵੱਡੀ ਗੱਲ ਆ, ਸਾਡਾ ਜਿਹੜਾ ਟਾਹਲੀ ਵਾਲਾ ਟਾਹਲੀ ਸਾਹਿਬ ਵਾਲਾ ਬਾਜ਼ਾਰ ਆ, ਟਾਹਲੀ ਵਾਲਾ ਚੌਂਕ ਕਹਿੰਦੇ ਜਿਹਨੂੰ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਤੀਲੀ ਦਾ ਕੰਮ ਹੁੰਦਾ ਤੇ ਲੋਕੀ ਤੀਲੀ ਕੋਕਾ ਲੈਣ ਲਈ ਇੱਥੇ ਆਉਂਦੇ ਆ, ਤੇ ਸਾਡੇ ਇਹ ਪਵਿੱਤਰ ਸ਼ਹਿਰ ਦਾ ਕੀ ਉੱਥੇ ਮੈਸੇਜ ਜਾਂਦਾ ਹੋਏਗਾ ਵੀ ਐਡਾ ਇੱਥੇ ਕੂੜੇ ਦੇ ਢੇਰਾਂ ਦਾ ਢੇਰ ਲੱਗੇ ਪਏ ਨੇ, ਸੜਕਾਂ ਟੁੱਟੀਆਂ ਪਈਆਂ ਨੇ, ਸੀਵਰ ਬੰਦ ਆ, ਲੋਕੀ ਗੰਦਾ ਪਾਣੀ ਪੀਣ ਨੂੰ ਮਜਬੂਰ ਹੋ ਚੁੱਕੇ ਨੇ, ਜੋ ਕਿ ਜਿੰਨਾ ਸਾਡੇ ਇੱਥੇ ਕਈ ਬਿਮਾਰੀਆਂ ਫੈਲਣ ਦਾ ਡਰ ਆ। ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਹੈ, ਕਾਂਗਰਸ ਬੜੀ ਭਾਰੀ ਸੀਟਾਂ ਦੇ ਨਾਲ ਜਿੱਤੇਗੀ ਚੰਨੀ ਸਾਹਿਬ ਜੀ ਦੀ ਰਹਿਨਮਾਈ ਹੇਠ। ਮਹਾਰਾਜ ਕਿਰਪਾ ਕਰੇ। ਸਾਡਾ ਵੀਰ ਇੰਦਰਬੀਰ ਸਿੰਘ ਬਲਾਰੀਆ, ਐਕਸ ਐਮਐਲਏ ਹਲਕਾ ਦੱਖਣੀ, ਉਹ ਭਰਾ ਸਾਡਾ ਮੰਤਰੀ ਬਣੇਗਾ, ਜਿੱਤ ਗਏ ਇੱਥੋਂ। ਵੇਖੋ, ਤੁਹਾਨੂੰ ਇੱਕ ਗੱਲ ਦੱਸਦੇ ਹਾਂ, ਇਹਦੇ ਵਿੱਚ ਫੋਟੋਆਂ ਵੀ ਵਿਖਾ ਸਕਦੇ ਹਾਂ ਤੁਹਾਨੂੰ, ਕੂੜੇ ਦੀਆਂ ਫੋਟੋਆਂ। ਡਾਕਟਰ ਇੰਦਰਬੀਰ ਸਿੰਘ ਨਿੱਜਰ ਐਮਐਲਏ ਜੋ ਇੱਥੇ ਇਸ ਵੇਲੇ ਮੌਜੂਦਾ ਨੇ, ਉਹਨਾਂ ਨੂੰ ਵੀ ਭੇਜੀਆਂ, ਪਰ ਕੋਈ ਕੂੜੇ ਦਾ ਮਸਲਾ ਹੱਲ ਨਹੀਂ ਹੋਇਆ। ਜਿਹੜੇ ਕੰਟਰੈਕਟ ਪਿਛਲੀਆਂ ਸਰਕਾਰਾਂ ਦੇ ਸੀ, ਉਹ ਵੀ ਇਹਨਾਂ ਕੋਲ ਦੁਬਾਰਾ ਚਾਲੂ ਨਹੀਂ ਕਰਾਏ ਗਏ ਖਤਮ ਹੋਣ ਤੋਂ ਬਾਅਦ, ਤਾਂ ਹੀ ਕੂੜੇ ਦੇ ਢੇਰ ਇੰਨੇ ਲੱਗੇ ਆ। ਘਰ ਘਰ, ਗਲੀ ਗਲੀ ਦੇ ਬਾਹਰ ਡੰਪ ਬਣ ਗਿਆ ਅੱਜ ਤੇ।
ਤੇ ਡੈਂਪ ਬਣਨ ਦਾ ਕਾਰਨ ਤੁਸੀਂ ਕਹਿੰਦੇ ਘਰਾਂ ਘਰਾਂ ਦੇ ਬਾਹਰ ਜਿਹੜੇ ਡੈਂਪ ਭਰੇ ਨੇ, ਜਿਹੜੇ ਤੁਹਾਡੇ ਇੱਥੋਂ ਦੇ ਜੇ ਆਪਾਂ ਗੱਲ ਕਰੀਏ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ, ਕੀ ਉਹਨਾਂ ਦੇ ਤੁਸੀਂ ਇਹ ਜਿਹੜੇ ਤੁਸੀਂ ਕਹਿ ਰਹੇ ਜੇ ਆਪਾਂ ਨ- ਇੰਦਰਬੀਰ ਸਿੰਘ ਨਿੱਜਰ ਦੇ ਧਿਆਨ ਦੇ ਵਿੱਚ ਲਿਆਂਦਾ ਵਾ, ਫੋਟੋਆਂ ਉਹਨਾਂ ਨੂੰ ਭੇਜੀਆਂ ਵਾ, ਕੀ ਫੋਟੋਆਂ ਭੇਜਣ ਤੋਂ ਬਾਅਦ ਵੀ ਜਿਹੜੇ ਹਾਲਾਤ ਤੁਹਾਡੇ ਵਾਰਡ ਦੇ ਬਣੇ ਹੋਏ ਨੇ, ਵਾਰਡ ਨੰਬਰ ਸੰਤਾਲੀ ਦੇ, ਹੁਣ ਟਾਹਲੀ ਵਾਲਾ ਚੌਂਕ ਆ ਜਿਹੜਾ, ਉੱਥੋਂ ਦੇ ਹਾਲਾਤ ਇਦਾਂ ਦੇ ਮਾੜੇ ਹੋਏ ਨੇ, ਤੇ ਕੀ ਹੁਣ ਕੀ ਅਪੀਲ ਕੀ ਕਰਨਾ ਚਾਹੁੰਦੇ ਤੁਸੀਂ ਮੇਨ?
ਹੁਣ ਸਾਡੇ ਇੱਥੇ ਸੁਪਰਵਾਈਜ਼ਰ ਹੈ ਲੱਕੀ ਭੱਟੀ, ਸਾਡਾ ਭਰਾ ਵਾ, ਉਹਨੂੰ ਵੀ ਅਸੀਂ ਦੋ ਤਿੰਨ ਵਾਰੀ ਕਿਹਾ, ਚਲੋ ਉਹ ਫਿਰ ਵੀ ਸਾਡੇ ਚਲੋ ਭਾਈਬੰਦੀ ਕਰਕੇ ਕਹਿ ਸਕਦੇ ਆ ਵੀ ਸਾਡੇ ਕੰਮਕਾਰ ਕਰਦੇ ਨੇ, ਪਰ ਹੁਣ ਉਹ ਇੱਕ ਬੰਦਾ ਵੀ ਵਿਚਾਰਾ ਕੀ ਕਰ ਸਕਦਾ, ਜਦ ਕਿ ਇਹ ਇਲਾਕੇ ਦਾ ਜਿਹੜਾ ਕੌਂਸਲਰ ਆ, ਤੁਸੀਂ ਉਹਦੇ ਜਿੱਥੇ ਉਹਦਾ ਦਫ਼ਤਰ ਆ, ਉਹਦੇ ਦਫ਼ਤਰ ਦੇ ਬਾਹਰ ਹੁਣੇ ਜਾ ਕੇ ਵੇਖ ਲਓ, ਕੂੜੇ ਦਾ ਢੇਰ ਲੱਗਾ। ਜਿਹੜਾ ਬੰਦਾ ਆਪਣੀ ਆਪਣੇ ਦਫ਼ਤਰ ਦੇ ਬਾਹਰੋਂ ਕੂੜਾ ਨਹੀਂ ਚਾ ਸਕਦਾ, ਉਹ ਲੋਕਾਂ ਦੇ ਜਾਂ ਵਾਰਡ ਦੇ ਵਿੱਚੋਂ ਸਫਾਈ ਦੀ ਕਿਵੇਂ ਲਿਆ ਦੂਗਾ? ਲੋਕ ਬੜੇ ਪਰੇਸ਼ਾਨ ਆ ਇਹਨਾਂ ਤੋਂ, ਤੇ ਜਲਦੀ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਬੜੇ ਮੂੰਹ ਦੀ ਖਾਣੀ ਪਏਗੀ। ਤੇ।